ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੜਾ ਦਿਖਾਵਾਂਗੇ, ਪੰਜੇ ਗੱਬਣਾ, ਡਿਟੇਲ ਵੀਰ ਤੋਂ ਪੁੱਛਾਂਗੇ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸੀਗਾ ਬਾਈ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਬਾਈ ਨਾਮ ਕੁਲਵੰਤ, ਪਿੰਡ ਉੱਪਲੀ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
97818 27092।
97818 27092।
ਹਾਂ, 27092 ਬਾਈ। ਹਾਂ ਬਾਈ, ਵਪਾਰ ਦਾ ਕੰਮ ਆ ਵੀਰੇ।
ਵਪਾਰ ਦਾ ਕੰਮ ਹੈ ਜੀ ਆਪਣਾ? ਸੰਗਰੂਰ ਸ਼ਹਿਰ ਤੋਂ 3 ਕਿਲੋਮੀਟਰ ਪੈ ਗਿਆ ਹਨਾ?
ਹਾਂ, 3 ਕਿਲੋਮੀਟਰ ਆ ਬਾਈ, ਬਠਿੰਡੇ ਵਾਲੇ ਬਾਈਪਾਸ ਦੇ ਜਮੀ ਉੱਪਰ ਆ ਪਿੰਡ ਆਪਣਾ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਨਗੀਨਾ ਦੇਖੀ ਹੈ ਨਾ, ਸੂਆ ਕਿਹੜਾ ਸੂਰੀ ਆ?
ਇਹ ਵੀਰੇ ਜਰਸੀ ਆ, ਦੂਜਾ ਸੂਆ ਇਹਦਾ।
ਠੀਕ ਹੈ।
ਹਾਂ, ਮੂੰਹੋਂ ਛੇ ਦੰਦ ਆ।
ਛੇ ਦੰਦ, ਮੂੰਹੋਂ ਦੂਜਾ ਸੂਆ ਸੂਰੀ ਹੈ।
ਹਾਂ ਬਾਈ।
ਇਹਦੀ ਫੇਸ ਬਿਊਟੀ ਚਮਕ ਧਮਕ ਬੜੀ ਤਗੜੀ ਹੈ ਹਨਾ?
ਬਾਈ ਬਾਹਲੀ ਚੰਗੀ ਹੈਗੀ,
ਸੋ ਮੂੰਹ ਮੱਥਾ ਦੇਖੋ, ਟੋਆ ਵਗੈਰਾ ਤੇ ਕੰਨ ਤੇ ਬਰੀਡ ਪੂਰੀ ਦੇ ਵਿੱਚ ਆ ਜਮਾ।
ਫੁੱਲ ਬਰੀਡ ਚ ਆ ਵੀਰੇ।
ਤੇ ਲੇਵਾ ਲੂਵਾ ਬੜਾ ਫਿਟਨੈਸ ਤੇ ਦਿਨ ਕਹਿ ਲੈਂਦੀ ਸੂਣ ਦੇ?
ਇਹੋ ਜਿਹਾ ਬੱਚਾ ਕੋਈ ਇਹ ਮਿਲਦਾ ਦੇਖ। ਵੀਰੇ ਲੈ ਜੂ 2-4 ਦਿਨ ਦੇਖ।
ਠੀਕ ਹੈ, 2-4 ਦਿਨ ਹਜੇ ਸੂਣ ਚ ਬਾਕੀ ਪਏ ਆ।
ਹਾਂ ਬਾਈ।
ਤੇ ਬਾਲ ਢਿੱਲਾ ਕਾਫੀ ਪਈਆਂ ਹਲਦਾ ਹਨਾ?
ਹਾਂ ਵੀਰੇ, ਹਾਂ।
ਸੋ ਵੀਰੋ ਬਿਊਟੀ ਵਗੈਰਾ ਦੇਖੋ ਬੈੜ ਦੀ, ਪੂਰੀ ਚੰਗੀ ਸਾਫ ਸੁਥਰੀ ਰਾਜੀ ਸੰਮੀ ਪਲੀ ਵੀ। ਦੂਜਾ ਸੂਆ ਬੈੜ ਸੂ ਰਹੀ ਆ ਤੇ ਵੀਰੇ ਲੈ ਜੂ 4-5 ਦਿਨ ਹਜੇ ਹਨਾ?
ਹਾਂ ਬਾਈ, ਲੈ ਜੂ, ਲੈ ਜੂ, ਆਰਾਮ ਨਾਲ ਲੈ ਜੂਗੀ। ਜੇ ਤਾਂ ਉਹ ਗੱਡੀ ਗੁੱਡੀ ਚੜ ਕੇ ਬਾਈ ਸੂਪੀ ਢਿੱਲੋਂ ਫਿਰ ਤਾਂ ਕੀ ਕਹਿਣਾਗਾ, ਨਹੀਂ ਹਜੇ ਸੂਣ ਦੇ ਦਾ ਟਾਈਮ ਹੈ ਨਹੀਂਗਾ।
ਠੀਕ ਆ, ਠੀਕ ਆ। ਮਾਲਕਾਂ ਨੇ ਕੀ ਦੱਸਿਆ ਵੀ ਦੁੱਧ ਕਿੰਨਾ ਕੁ ਪਾਇਆ ਫਿਰ?
ਬਾਈ ਮਾਲਕਾਂ ਨੇ ਤਾਂ ਦੇਖ ਕਿਹਾ, ਕਹਿੰਦੇ 22 ਕਿਲੋ ਚੋਇਆ ਸੀ ਨੇ ਭਲੂਣ ਦਾ।
ਠੀਕ ਹੈ।
ਆਪਾਂ ਤਾਂ 22 ਕਿਲੋ ਬਾਈ, 20 ਤੋਂ 22 ਕਿਲੋ ਐਤਕੀ ਕਹਿੰਦੇ ਵੀ ਦੇ ਦੂਗੀ ਇਹ ਬੱਸੀ।
ਕਹਿਣ ਦਾ ਭਾਵ 20 ਕਿਲੋ ਮੰਨ ਕੇ ਲੈ ਜਿਹੜਾ ਮਰਜੀ।
ਹਾਂ, 20 ਕਿਲੋ ਮੰਨ ਕੇ ਰਹੇ ਆਰਾਮ ਨਾਲ। ਦੇਖੋ ਦੁਆ ਕਰਮਾਂ ਦਾ, ਦੇਖ ਬੰਦੇ ਦੀ ਸਮਾਈ ਦਾਗਾ।
ਠੀਕ ਹੈ।
ਉਹ ਇਹੋ ਜਿਹਾ ਬੱਚਾ ਆਮ ਮਿਲਦਾ ਨਹੀਂ ਹੈਗਾ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਦਾ ਬਾਈ 95 ਆ, 5000 ਰੁਪਏ ਛੋਟ ਕਰ ਦਾਂਗੇ ਦੇਖ, 90 ਦੀ ਦੇ ਦਾਂਗੇ।
90 ਦੇਗਾ? ਮਾੜਾ ਮੋਟਾ ਮਾਨਤਾਨ 88 ਦੇ ਦੇਗਾ?
ਮਾਨ ਤਾਨ ਫੇਰ ਵੀ ਕਰ ਦਾਂਗੇ ਬਾਈ। ਹਾਂ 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 ਵੀਰੇ।
ਸੋ ਵੀਰੋ 90,000 ਦੇ ਵਿੱਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਪਰ ਬੈਰ ਦੀ ਤਿਆਰੀ ਦੇਖੋ ਤਾਂ ਮੰਨ ਕੇ ਚੱਲੋ ਵੀ ਕਿਆ ਬਾਤਾਂ, ਪੂਰੀ ਫਸਟ ਕਲਾਸ ਅੱਜ ਦੇ ਟਾਈਮ ਦੇ ਵਿੱਚ। ਤੇ ਦੂਜਾ ਸੂਆ ਬੈਰ ਸੂਰੀ ਹੈ। ਸੋ ਥਣਾਂ ਦੇ ਵਿੱਚ ਗੈਪ ਦੇਖੋ ਜਮਾ, ਇਹਦੇ ਗੁਲਾਬੀ ਗੁਲਾਬੀ ਥਣ ਪਿਆ ਜਮਾ ਹਨਾ।
ਵੀਰੇ ਇਹੋ ਜਿਹਾ ਬੱਚਾ ਕੋਈ ਹੀ ਮਿਲਦਾਗਾ। ਇਹ ਦੂਜੇ ਸੂਏ ਵੀਰੇ ਜਰਸੀ ਕ੍ਰੋਸ ਚ ਆ।
ਅੱਗੇ 2 ਨੰਬਰ ਦੇਖੀ ਜਾਂਦੇ ਜਿਹੜੇ ਆਪਾਂ। ਠੀਕ ਹੈ। ਜਰਸੀ ਕ੍ਰਾਸ, ਦੂਜਾ ਸੂਆ ਸੂਰੀ ਹੈ।
ਹਾਂ ਬਾਈ।
ਕੈ ਦਿਨ ਲੈਂਦੀ ਹੈ ਇਹ?
ਇਹ ਲੈ ਜੂ ਵੀਰੇ 10 ਦਿਨ।
10 ਦਿਨ ਸੂਣ ਚ ਬਾਕੀ ਹੈ।
ਹਾਂ।
ਕ੍ਰਾਸ ਅੰਗ ਦੇ ਵਿੱਚ ਆ ਗਈ ਜਰਸੀ ਦਾ।
ਹਾਂ ਵੀਰੇ।
ਤੇ ਦੁੱਧ ਵੀ ਪਾਉ ਤੇ ਭਾਉ ਵੀ ਬਸ ਪਲੱਸ ਫੈਟ ਵਾਲਾ ਹਨਾ।
ਹਾਂ ਵੀਰੇ, ਹਾਂ।
ਤੇ ਇਹਦੀ ਆਪਾਂ ਦੁੱਧ ਦੀ ਕਿੰਨੀ ਉਮੀਦ ਰੱਖੀਏ?
ਹੁਣ ਇਹ ਦੁੱਧ ਦੇ ਦੋ ਬਾਈ 17-18 ਕਿਲੋ। ਠੰਡੀ ਆ ਵੀਰੇ, ਲੈ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰੇ 65 ਕਰਾ ਲਓ, 70 ਕਰਾ ਲਓ, ਇਹ 60,000 ਦੀ ਆਪਾਂ ਦੇਣੀ ਆ।
60,000 ਦੀ, ਦੁੱਧ 18 ਕਿਲੋ ਦੇ।
ਹਾਂ, ਜੇ ਤਿਆਰ ਹੋਵੇ 75,000 ਦੀ ਬੱਸੀ ਆ ਇਹ।
ਠੀਕ ਹੈ। ਤੇ ਅੱਜ ਆਪਾਂ ਦੇ ਦਾਂਗੇ।
ਹਾਂ, 18 ਕਿਲੋ ਮੰਨ ਕੇ ਲੈ ਜੇ ਬਾਈ।
ਸੋ ਵੀਰੇ ਜਾਇਜ਼ ਗੱਲ ਆ, 18 ਕਿਲੋ ਦੁੱਧ 60,000 ਦੇ ਵਿੱਚ ਅੱਜ ਆਪਾਂ ਦੇ ਦਾਂਗੇ।
ਹਾਂ ਵੀਰੇ, ਹਾਂ।
ਸੋ ਬੈੜ ਕੱਲੀ ਕੱਚੀ ਕੱਚੀ ਆ, ਫਾੜੀ ਵਾਲਾ ਲੇਵਾ ਜਮਾ,
ਠੰਡੀ ਠੁੰਡੀ ਬਥੇਰੀ ਆ ਬਾਈ, ਲੈ ਜਿਵੇਂ ਜਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਤੇ ਥਣ ਵੀ ਸੋਹਣਾ, ਹੱਥ 'ਚ ਵੇਲ ਕੱਢੂ ਹਨਾ।
ਹਾਂ ਹਾਂ ਬਾਈ, ਹਾਂ।
ਅੱਗੇ ਬਾਈ ਜੀ ਗੱਲ ਕਰੀਏ ਤੀਜੇ ਨੰਬਰ ਤੇ ਕਾਲੀ ਦੀ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਾਈ ਤੀਜਾ ਸੂਆ ਸੂਗੀ,
ਤੀਜਾ ਸੂਆ ਤੇ ਕ੍ਰੋਸ ਅੰਗ ਚ ਆ ਗਈ ਹਲਕਾ ਹਨਾ,
ਕਰਾਓ ਸੰਗ ਚ ਦੁੱਧ ਦੇ ਦੂ 22-23 ਕਿਲੋ, ਹਜੇ ਲੈ ਜੂ 5-4 ਦਿਨ, ਦੋ ਫੈਂਟ ਵਾਲਾ ਬਾਈ, ਇੱਕ ਤਰ੍ਹਾਂ ਦੀ ਮੱਝੇ ਲੈ ਲਈ ਬੰਦੇ ਨੇ, ਐ ਲਾ ਲਓ ਬਾਈ 5-4 ਦਿਨ ਕੱਢ ਜੂ ਹਜੇ ਇਹ।
ਤੇ ਦੇਊਗੀ ਫੈਟ ਵਾਲਾ ਹਨਾ। ਕੈ ਦਿਨ ਕੱਢ ਜੂਗੀ ਅਜੇ? ਸੋ 5-4 ਦਿਨ ਕੱਢ ਜੂ। ਬਾਕੀ ਚਮਕ ਧਮਕ ਦੇਖੋ ਬੱਚੀ।
ਠੰਡੀ ਢਿੱਲੋਂ ਵੀ ਬਹੁਤ ਆ, ਠੰਡੇ ਦਾ ਆਪਣਾ 3-4 ਗਾਈਆਂ ਜਮੀ ਨੇ, ਜਿਵੇਂ ਮਰਜ਼ੀ ਥੱਲੇ ਬੈਠੇ ਰਹੇ ਲੈ।
ਇਹਦਾ ਰੇਟ ਆਪਾਂ ਕੀ ਰੱਖਿਆ?
ਇਹ ਬਾਈ 70 ਦੀ ਦੇ ਦਾਂਗੇ,
ਦੁੱਧ ਦੀ ਐਵਰੇਜ 20 ਦੀ,
20 ਦੀ, ਹਾਂ 20 ਮੰਨ ਕੇ ਲੈ ਜੇ ਬੰਦਾ।
ਠੀਕ ਹੈ, 20,
ਉਸ ਤੋਂ ਬਾਅਦ ਦੇਖ ਸੇਵਾ ਦਾ ਢਿੱਲੋਂ, ਸੇਵਾ ਨਾਲ ਵੱਧ ਲੈ ਲਾ ਚਾਹੇ ਘੱਟ ਲੈ ਲਾ।
ਠੀਕ ਹੈ। ਸੋ ਦੁੱਧ ਪੁੱਤ ਦਾ ਕਹਿੰਦੇ ਹੁੰਦੇ ਕਰਮਾਂ ਦੇ ਹੁੰਦੇ ਆ।
ਹਾਂ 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 ਬਾਈ
20 ਕਿਲੋ ਦੁੱਧ ਤੇ 70,000 ਦੀ, ਠੀਕ ਹੈ।
70,000 ਦੀ ਦੇ ਦਾਂਗੇ ਬਾਈ।
ਤੇ ਕਾਲੇ ਰੰਗ ਦੇ ਵਿੱਚ ਆ ਗਈ, ਦੁੱਧ ਸਿੱਟਣਾ ਜਿੰਨਾ ਇਹਨੇ ਫੈਟ ਵਾਲੇ ਸਿੱਟਣਾ ਹੈਗਾ।
ਹਾਂ ਬਾਈ
ਤੇ ਕਿਆ ਬਾਤ ਹੈ, ਚਮਕ ਧਮਕ ਬੱਚੀ ਦੀ ਤਿਆਰੀ ਦੇਖੋ, ਠੀਕ ਹੈ।
ਚਮਕ ਚਮਕ ਬਥੇਰੀ ਆ ਬਾਈ,
ਲੇਵੇ ਦੇ ਨਾਲਾਂ ਨੂੜੇ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ ਹਨਾ।
ਬਹੁਤ ਸੋਹਣੀਆਂ ਨੇ ਵੀਰੇ।
ਜਿਹੜਾ ਆਪਾਂ 70,000 ਕਰੇ, ਇਹਦੇ ਵਿੱਚੋਂ ਵੀ ਮਾਨਤਾਨ ਹੋ ਜੂ ਬੰਦੇ ਦਾ,
ਮਾਨਤਾਨ ਕਰ ਦਾਂਗੇ ਬਾਈ, ਹਾਂ ਟਾਈਮ ਤੇ।
ਠੀਕ ਹੈ। ਸੋ ਵੀਰੋ
ਜੇ ਕੋਈ ਜੋੜਾ ਲੈਂਦਾ ਗਾ ਤਾਂ 5000 ਮਾਨਤਾਨ ਕਰ ਦਾਂਗੇ ਬਾਈ।
ਲੇਵਾ ਦੇਖੋ ਬੈਠ ਦੀ ਤਿਆਰੀ ਦੂਰੀ ਬੜੀ ਤਗੜੀ ਹੈ ਹਨਾ।
ਵੀਰੇ ਹਜੇ ਤਾਂ ਢਿੱਲਾਂ ਪਈਆਂ ਨੇ, ਹਜੇ ਨਹੀਂ ਕੀ ਕਰਨਾ ਲੈ।
ਬਾਕੀ ਅਗਰ ਹੋਰ ਰੰਗ ਬੜਾ ਪਿਆਰਾ ਤੇ ਜਾਨ ਦੇ ਵਿੱਚ ਆ, ਠੀਕ।
ਰੰਗ ਬਥੇਰਾ ਚਮਕ ਵਾਲਾ, ਜਾਨ ਪੂਰੀ ਹੈਗੀ, ਬਾਡੀ ਵੇਟ ਫੁੱਲ ਆ।
ਅੱਗੇ ਆਪਾਂ ਕਰੀਏ ਚੌਥੇ ਨੰਬਰ ਵਾਲੀ ਦੀ ਗੱਲ।
ਇਹ ਵੀ ਜਰਸੀ ਕ੍ਰਾਸ ਚ ਆ ਬਾਈ,
ਜਰਸੀ ਕ੍ਰਾਸ ਕੱਦ ਦੇ ਵਿੱਚ ਆ ਗਈ।
ਹਾਂ ਵਧੀਆ ਕੱਦ ਦੇ ਵਿੱਚ ਆ, ਜਿਹੜਾ ਕਹਿੰਦਾ ਬੰਦਾ ਹਾਈਟ ਵਾਲੀ ਲੈਣੀ ਆ, ਇਹ ਵੀ ਲੈ ਜਾਊ ਬਾਈ 10-12 ਦਿਨ।
ਕਿਹ ਦਿਨ ਲੈਂਦੀ ਆ? 10-12 ਦਿਨ ਸੂਣ ਚ ਬਾਕੀ।
ਇਹ ਵੀ ਮੂੰਹੋਂ 6 ਦੰਦ ਹੈਗੀ, ਪੂਰੀ ਪਿਓਰ।
ਕੀ ਐਵਰੇਜ ਰਹੂ ਦੁੱਧ ਵਾਲੀ ਇਹਦੀ?
ਇਹ ਬਾਈ 22-23 ਕਿਲੋ ਮੰਨ ਕੇ ਲੈ ਜੇ ਬੰਦਾ।
ਇਹਦਾ ਰੇਟ ਕੀ ਅੱਜ ਦਾ?
ਇਹ ਵੀ ਬਾਈ ਢਿੱਲੋਂ 70 ਦੀ ਦੇ ਦਾਂਗੇ।
70 ਚ ਮਾਨਤਾ, ਠੀਕ ਆ।
ਜਿਹੜੇ ਬੰਦੇ ਨੇ ਸਾਂਭ ਕੇ ਵੇਚਣੀ ਹੈਗੀ, 85,000 ਦੀ ਬੱਸੀ ਹੈਗੀ।
70 ਚ ਨਰਮ ਤਾਂ ਹੋ ਜੂ।
ਹਾਂ ਹਾਂ ਉੱਥੋਂ ਉਹ ਵੀ ਕਰ ਦਾਂਗੇ। ਇਹ ਵੀ ਠੰਡੀ ਵਾਲਾ ਜਮੀ,
ਦੁੱਧ ਦੀ ਐਵਰੇਜ 20 ਕਿਲੋ। ਸੋ ਆਹ ਦੇਖੋ ਜਮਾ,
ਦੁੱਧ 22-23 ਕਿਲੋ ਮੰਨ ਕੇ ਲੈ ਜੇ ਬੰਦਾ।
ਠੀਕ ਹੈ, ਚਾਹੇ 20 ਮੰਨ ਕੇ ਲੈ ਲਵੇ।
ਹਾਂ 20 ਮੰਨ ਕੇ ਲੈ ਜੇ। ਚਲੋ
ਤੇਰੀ ਹੈਂਡ ਤੇ ਆਪਾਂ ਬੱਚੀ ਦੇਖੀ ਇਹਨੇ ਪਲੂਣ ਦੰਦੋਂ ਕਿਵੇਂ ਜੀ ਇਹ?
ਇਹ ਬਾਈ ਦੋ ਦੰਦ ਆ ਜੀ, ਫਾਰਮ ਦੀ ਬੱਸੀ ਆ ਢਿੱਲੋਂ
ਫਾਰਮ ਦੀ ਬੱਚੀ ਦੋ ਦੰਦ
ਬਾਈ, ਮਾੜਾ ਪਰਾਂ ਹੋ ਜਾ ਕਿਤੇ ਉਹ ਕਰੇ।
ਤੇ ਥੋੜੀ ਮੰਨ ਕੇ ਚੱਲ ਜ਼ਬਰਦਸਤੀ ਕਰਦੀ ਆ ਹਨਾ, ਠੀਕ ਹੈ।
ਹਾਂ ਬਾਈ ਹਾਂ ਬਾਈ, ਹਾਈਟ ਹੀ ਬਹੁਤ ਆ ਬੱਸੀ ਦੀ, ਪਲੀ ਪਲਾਈ ਬਹੁਤ ਆ ਗਈ
ਸੋ ਦੋ ਦੰਦ ਬੱਚੀ, ਕੱਦ ਕਾਠ ਪੂਰਾ ਡਬਲਾ ਵੱਡਾ। ਕਿੰਨਾ ਕੁ ਦੁੱਧ ਪਾ ਦੂ ਵੀਰ ਮੇਰੇ ਇਹ?
ਵੀਰੇ। ਇਹ 30 ਕਿਲੋ ਮੰਨੇ ਬੰਦਾ, 25 ਕਿਲੋ ਮੰਨ ਲਿਆ, ਆਪਾਂ ਤਾਂ 30 ਕਿਲੋ ਦੀ ਐਵਰੇਜ ਦਿੰਨੇ ਆ ਬੰਦੇ ਨੂੰ ਵੀ ਦੇ ਦੂਗੀ।
ਠੀਕ ਹੈ।
ਕਿਉਂ ਬਾਡੀ ਵੇਟ ਸਾਰਾ ਕੁਝ, ਬਰੀਡ ਬਰੂਡ ਬਥੇਰੀ ਹੈਗੀ, ਪੋਲੀ ਬਥੇਰੀ ਆ।
ਪੋਲੀ ਪਾਲੀ ਬਹੁਤ ਪਈ ਆ ਹੈ ਨਾ।
ਹਜੇ ਤਾਂ 10 ਦਿਨ ਸੂੰਦੀ ਨਹੀਂ ਬੱਸੀ, 15 ਦਿਨ ਮੰਨੇ 10 ਤੋਂ ਹੀ ਬੰਦਾ।
ਮੂੰਹ ਸੋ ਮੂੰਹ ਦੋ ਦੰਦ, 10 ਦਿਨ ਬੱਚੀ ਵਾਲੇ ਸੂੰਦੇ। ਰੇਟ ਕੀ ਰਹਿਣਾ ਵੀਰ ਮੇਰੇ ਦਾ?
ਵੀਰੇ ਇਹ ਰੇਟ ਦੇਖ 1.5 ਕਰਾ ਲਓ ਜੇ ਸਵਾ ਕਰਾ ਲਓ, 1.10 ਦੀ ਦੇਵਾਂਗੇ ਆਪਾਂ।
1,10,000 ਦੀ,
ਹਾਂ ਬਾਈ ਆਈਆਂ ਆਈਆਂ ਬੱਸੀਆਂ ਦੇ ਅਗਲਾ 2-2 ਲੱਖ ਰੁਪਇਆ ਮੰਗਦਾ।
ਠੀਕ ਹੈ।
ਉਹ ਠੰਡੀ ਹੈਗੀ ਦੇਖ, ਕਿਉਂ ਖੁੱਲੀ ਕਰਕੇ ਇਹ ਥੋੜੀ ਹਰਕਤ ਕਰਦੀ ਹੈਗੀ।
ਮੋਹਰੀ ਦਾ ਕਣ ਕਰਦੀ ਆ।
ਹਾਂ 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 97818 ਬਾਈ 27092,
ਨੰਬਰ ਬੋਲ ਜੀ ਆਪਣਾ ਦੁਬਾਰਾ। ਸੋ ਪਿੰਡ ਉਪੜੀ ਆ ਗਿਆ, ਜ਼ਿਲ੍ਹਾ ਸੰਗਰੂਰ ਆ,
ਪਿੰਡ ਉਪਲੀ ਬਾਈ। ਹਾਂ ਬਠਿੰਡੇ ਵਾਲੇ ਰੋਡ ਦੇ ਉੱਪਰ ਆ ਜਾਂਦਾ ਗਾ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।